ਨਸ਼ੇ ਦੇ ਕਾਰਨ ਹੋ ਰਹੀਆਂ ਮੌਤਾਂ ਦੀ। ferozpur ਦੇ ਵਿੱਚ ਨਸ਼ੇ ਦੇ ਕਾਰਨ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਥਾਣਾ ਲੱਖੋਵਾਲ ਦੇ SHO ਅਤੇ ASI ਨੂੰ ਸਸਪੈਂਡ ਕੀਤਾ। ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਲਗਾਤਾਰ ਮੈਡੀਕਲ ਦੀਆਂ ਦੁਕਾਨਾਂ ਦੇ ਉੱਤੇ ਰੇਡ ਕਰ ਰਿਹਾ ਹੈ। ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਦਸ ਲੱਖ ਦੇ ਕਰੀਬ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ SHO ਦੀ, ਜਿਸ ਦੇ ਉੱਤੇ ਇਹ ਕਾਰਵਾਈ ਹੋਈ ਹੈ। ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਦਸ ਲੱਖ ਦੇ ਕਰੀਬ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ। ferozpur ਦੇ ਵਿੱਚ ਨਸ਼ੇ ਦੇ ਕਾਰਨ ਚਾਰ ਨੌਜਵਾਨਾਂ ਦੀ ਮੌਤ ਦਾ ਮਾਮਲਾ ਤੇ ਇਸ ਮਾਮਲੇ 'ਚ ਇਹ ਕਾਰਵਾਈ ਹੋਈ ਹੈ। ਤਾਂ ਇੱਕ ਪਾਸੇ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤੇ ਦੂਜੇ ਪਾਸੇ ਇਸ ਮੁਹਿੰਮ ਨੂੰ ਮੂੰਹ ਚੜਾ ਰਹੀਆਂ ਇਹ ਤਸਵੀਰਾਂ ਕਿ ਆਖਿਰ ਕਿਵੇਂ ਪੰਜਾਬ ਦੇ ਵਿੱਚ ਨਸ਼ੇ ਦੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ferozpur ਦੇ ਵਿੱਚ ਚਾਰ ਮੌਤਾਂ ਹੋਈਆਂ, ਦੋ ਦਿਨਾਂ ਦੇ ਵਿੱਚ ਚਾਰ ਮੌਤਾਂ, ਜਿਸ ਨੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਕਿ ਆਖਰ ਜੋ ਦਾਅਵੇ ਕੀਤੇ ਜਾ ਰਹੇ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ, ਗਰਾਊਂਡ ਦੇ ਉੱਤੇ ਜਾ ਕੇ ਉਹਨਾਂ ਦਾਅਵਿਆਂ ਦੀ ਹਵਾ ਕਿਉਂ ਨਿਕਲ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ SHO ਅਤੇ ASI ਨੂੰ ਸਸਪੈਂਡ ਕੀਤਾ ਗਿਆ ਹੈ। ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਲਗਾਤਾਰ ਮੈਡੀਕਲ ਦੀਆਂ ਦੁਕਾਨਾਂ ਦੇ ਉੱਤੇ ਰੇਡ ਮਾਰ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਦਸ ਲੱਖ ਦੇ ਕਰੀਬ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਪਰ ਵੱਡਾ ਸਵਾਲ ਇਹ ਹੈ ਕਿ ਆਖਰ ਅਜੇ ਤੱਕ ਨਸ਼ੇ ਦੇ ਉੱਤੇ ਨਕੇਲ ਪਾਉਣ ਦੇ ਦਾਅਵੇ ਕਰਨ ਵਾਲੀ ਸਰਕਾਰ, ਪੁਲਿਸ ਜੋ ਪਿੱਠ ਥਾਪੜ ਰਹੀ ਹੈ ਕਿ ਨਸ਼ੇ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਹੈ, ਨਸ਼ਾ ਤਸਕਰਾਂ ਦੇ ਉੱਤੇ ਕਾਬੂ ਹੋ ਰਹੀ ਹੈ, ਅਜੇ ਤੱਕ ਕੋਈ ਕਾਰਵਾਈ ਠੋਸ ਕਿਉਂ ਨਹੀਂ ਵੇਖਣ ਨੂੰ ਮਿਲ ਰਹੀ? ਤਾਂ ਇਸ ਖਬਰ ਦੇ ਉੱਤੇ ferozpur ਤੋਂ ਮੇਰੇ ਸਹਿਯੋਗੀ ਸਰਬਜੀਤ ਜੁੜੇ ਨੇ। ਤਾਂ ਸਰਬਜੀਤ, ਇਹ ਕਾਰਵਾਈ ਕੀਤੀ ਹੈ SHO ਅਤੇ ASI ਦੇ ਖਿਲਾਫ, ਹੁਣ ਤੱਕ ਦੀ ਕੀ ਜਾਣਕਾਰੀ ਹੈ, ਕਾਰਵਾਈ ਕਿਉਂ ਕੀਤੀ ਗਈ ਹੈ?
ਦੇਖੋ, ਪਿਛਲੇ ਕੁਝ ਦਿਨ ਪਹਿਲਾਂ ਜਿਹੜੀਆਂ ਲੱਖੋਕੇ ਬਰਾਮ ਦੇ ਵਿੱਚ ਚਾਰ ਜਿਹੜੀਆਂ ਮੌਤਾਂ ਹੋਈਆਂ ਸੀ, ਨਸ਼ੇ ਕਾਰਨ ਜਿਹੜੀਆਂ ਚਾਰ ਮੌਤਾਂ ਹੋਈਆਂ ਸੀ, ਜਿਸ ਨੇ ਕਾਫੀ ਤੂਲ ਜਿਹੜਾ ਫੜਿਆ ਸੀਗਾ, ਕਿਉਂਕਿ ਉਹਨੂੰ ਲੈ ਕੇ ਜਿਹੜੀ ਹੈ ਵੀ ਕਾਫੀ ਕਿਰਕਰੀ ਜਿਹੜੀ ਹੋਈ ਸੀ ਸਰਕਾਰਾਂ ਤੇ ਪ੍ਰਸ਼ਾਸਨ ਦੀ।
ਜੀ
ਉਸ ਨੂੰ ਦੇਖਦੇ ਹੋਏ ਵੀ ਜਿਹੜੀ ਗਾਜ ਜਿਹੜੀ ਹੈ ਡਿੱਗੀ ਹੈ, ਉਹ SHO ਤੇ ਜਿਹੜੀ ASI ਤੇ ਡਿੱਗੀ ਗਈ ਹੈ, ਵੀ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਜਿਹੜੇ ਆ ਉਹ ਲਗਾਤਾਰ ਜਿਹੜੇ ਆ ਪਿੰਡ ਵਾਸੀ ਵੀ ਜਿਹੜੇ ਆ ਦੋਸ਼ ਲਾਉਂਦੇ ਪਏ ਸੀ ਵੀ ਲਗਾਤਾਰ ਜਿਹੜਾ ਵੀ ਮੈਡੀਕਲ ਜਿਹੜਾ ਸਟੋਰਾਂ ਦੇ ਉੱਤੇ ਜਿਹੜਾ ਨਸ਼ਾ ਵਿਕਦਾ ਪਿਆ, ਉਹਦੇ ਤੇ ਜਿਹੜਾ ਰੋਕਥਾਮ ਨਹੀਂ ਲੱਗ ਰਹੀ, ਜਿਸ ਕਰਕੇ ਜਿਹੜੀ ਆ ਪੁਲਿਸ ਦੇ ਜਿਹੜੇ ਦੋ ਅਧਿਕਾਰੀ ਨੇ, ਜਿਹੜੇ ਇੱਕ SHO ਤੇ ਇੱਕ ASI, ਦੋਵਾਂ ਤੇ ਜਿਹੜੀ ਆ ਗਾਜ ਡੇਗੀ ਗਈ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਉਹ ਚੱਲਦੀ ਪਈ ਆ।
ਹੂੰ ਹੂੰ
ਕਿਉਂਕਿ ਦੇਖਿਆ ਜਾ ਸਕਦਾ ਵੀ ਹਜੇ ਤੱਕ ਪੁਲਿਸ ਪੁਲਿਸ ਪ੍ਰਸ਼ਾਸਨ ਜਾਂ ਕੋਈ ਮਤਲਬ ਹੈਲਥ ਡਿਪਾਰਟਮੈਂਟ ਉਹ ਨਿਸ਼ਕਰਸ਼ ਤੱਕ ਨਹੀਂ ਪਹੁੰਚਿਆ ਵੀ ਜਿੱਥੇ ਪਤਾ ਚੱਲ ਸਕੇ ਵੀ ਇਹਨਾਂ ਨੇ ਨਸ਼ਾ ਕਿੱਥੋਂ ਲਿਆ ਸੀਗਾ ਤੇ ਕਿਵੇਂ ਜਿਹੜੀ ਇਹਨਾਂ ਨੇ ਜਿਹੜੀ ਆ ਇਹਦੀ ਨਸ਼ੇ ਦੀ ਪੂਰਤੀ ਕੀਤੀ ਸੀ, ਜਿਸ ਕਰਕੇ ਇਹਨਾਂ ਜਿਹੜੀਆਂ ਚਾਰ ਲੋਕਾਂ ਦੀ ਜਿਹੜੀ ਆ ਜਾਨ ਚਲੀ ਗਈ।
ਜੀ ਹਾਂ ਜੀ ਹੂੰ
ਇਹ ਸਾਰੀ ਜਾਂਚ ਅਜੇ ਚੱਲਦੀ ਪਈ ਆ, ਲੇਕਿਨ ਸ਼ੁਰੂਆਤੀ ਜਾਂਚ ਦੇ ਵਿੱਚ ਜਿਹੜੀ ਇਹਨਾਂ ਨੂੰ ਲੱਗਿਆ ਵੀ ਕਾਫੀ ਕਿਰਕਰੀ ਹੋ ਰਹੀ ਆ, ਜਿਸ ਕਰਕੇ ਦੋ ਜਿਹੜੇ ਇੱਕ ਐਸਐਚਓ ਤੇ ਇੱਕ ਏਐਸਆਈ ਤੇ ਨੂੰ ਸਸਪੈਂਡ ਕਰਕੇ ਤੇ ਥੋੜੀ ਲੀਪਾ ਪੋਤੀ ਕਰਨ ਦਾ ਕੰਮ ਤਾਂ ਜ਼ਰੂਰ ਕੀਤਾ, ਲੇਕਿਨ ਫਿਲਹਾਲ ਜਿਹੜੀ ਆ ਜਾਂਚ ਅਜੇ ਜਾਰੀ ਆ ਵੀ ਆਖਿਰ ਪਤਾ ਚੱਲ ਸਕੇ ਵੀ ਇਹ ਜਿਹੜੇ ਮੈਡੀਕਲ ਜਿਹੜੇ ਨਸ਼ਾ ਹੈਗਾ ਵੀ ਇਹ ਇਹਨਾਂ ਲੋਕਾਂ ਨੇ ਕਿੱਥੋਂ ਖਰੀਦਿਆ ਸੀਗਾ ਤੇ ਇਹਨਾਂ ਦੀ ਜਿਹੜੀ ਕਾਰਵਾਈ ਆ ਉਹ ਤਾਂ ਜੋ ਉਹਨਾਂ ਤੇ ਕੀਤੀ ਜਾ ਸਕੇ।
ਠੀਕ ਹੈ ਜੀ,
ਕਿਉਂਕਿ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਪਿਛਲੇ ਦਿਨਾਂ ਵਿੱਚ ਵੀ ferozpur ਵਿੱਚ ਜਿਹੜੇ ਮੈਡੀਕਲ ਸਟੋਰਾਂ ਤੇ ਲਗਾਤਾਰ ਰੇਡ ਕੀਤੀ ਗਈ, ਲੱਖੋਂ ਕੇ ਬਰਾਮਦ ਰੇਡ ਕੀਤੀ ਗਈ, ਤਾਂ ਜੋ ਪਤਾ ਚੱਲ ਸਕੇ ਵੀ ਕਿਹੜੇ ਜਿਹੜੇ ਡਰੱਗ ਜਿਹੜੇ ਵੇਚਦੇ ਨੇ, ਜਿਹੜਾ ਨਸ਼ੇ ਦੇ ਕਾਰੋਬਾਰ ਕਰਦੇ ਨੇ ਮੈਡੀਕਲ ਸਟੋਰ, ਉਹਨਾਂ ਤੇ ਤਾਂ ਜੋ ਸਖਤੀ ਕੀਤੀ ਜਾ ਸਕੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਸਕੇ।
ਹੂੰ ਜੀ,
ਲੇਕਿਨ ਹਜੇ ਠੋਸ ਕਾਰਵਾਈ ਉਹ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਜਿੱਥੋਂ ਲਈ ਸੀ, ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਪਰਿਵਾਰ ਦੱਸਦੇ ਪਏ ਵੀ ਜਿੱਥੋਂ ਲਈ ਸੀ ਉਹਨਾਂ ਦੇ ਖਿਲਾਫ ਹਜੇ ਉਹ ਕਾਰਵਾਈ ਨਹੀਂ ਹੋਈ, ਜਿਹਦੀ ਮੰਗ ਜਿਹੜੀ ਆ ਪਿੰਡ ਵਾਸੀ ਤੇ ਜਿਹੜੇ ਪਰਿਵਾਰਕ ਮੈਂਬਰ ਉਹ ਕਰਦੇ ਪਏ ਸੀਗੇ।
ਠੀਕ ਹੈ ਜੀ।
ਜੀ।
ਸਰਬਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਇਹ ਕਾਰਵਾਈ ਕਰ ਦਿੱਤੀ ਗਈ, ਇਸ ਕਾਰਵਾਈ ਨੂੰ ਕੀ ਗੋਂਗਲੂਆਂ ਤੋਂ ਉੱਤੇ ਮਿਰਚੀ ਝਾੜਨ ਵਾਲੀ ਕਾਰਵਾਈ ਕਰਾਰ ਦਈਏ ਜਾਂ ਠੋਸ ਕਾਰਵਾਈ, ਕਿਉਂਕਿ ਪਰਿਵਾਰ ਸਿੱਧੇ ਤੌਰ ਦੇ ਉੱਤੇ ਨਸ਼ਾ ਤਸਕਰੀ ਦੇ ਇਲਜ਼ਾਮ ਵੀ ਲਗਾ ਰਿਹਾ ਹੈ।